ਕੀੜੇ ਪੈਣੇ ਤੇਰੇ ਕੀੜੇ।
ਸ਼ਰਮ ਨਹੀਂ ਆਉਂਦੀ ਤੈਨੂੰ?
ਹਾਂ।
ਸਾਰੀ ਜ਼ਿੰਦਗੀ ਉੱਥੇ ਗਾਲਤੀ ਤੈਨੇ।
ਕੀੜੇ ਵੀ ਤੇਰੇ ਏਦਾਂ ਦੀ ਥਾਂ ਤੇ ਪੈਣੇ, ਡਾਕਟਰ ਨੇ ਵੀ ਨਹੀਂ ਕੱਢਣੇ। ਕਹਿਣਾ ਮੈਂ ਨਹੀਂ ਤੇਰੇ ਕੀੜੇ ਕੱਢਣੇ। ਤੇਰੇ ਵਰਗੇ ਜਮਦੂਤ ਧਰਤੀ ਤੇ ਬੈਠੇ ਆ, ਤਦੇ ਤਾਂ ਰੱਬ ਬੇਨਿਆਇਆ ਹੋਇਆ ਆ ਤੇਰੇ ਵਰਗਾ।
ਓਏ ਤੂੰ ਜਾਣਦੇ ਜਾਣਦੇ, ਜਿਹੜੀਆਂ ਤੂੰ ਚਲਾਕੀਆਂ ਕਰਦੀਆਂ, ਮੈਨੂੰ ਉਹ ਚਲਾਕੀਆਂ ਨਹੀਂ ਚੱਲਦੀਆਂ।
ਕਿਹੜੀਆਂ ਚਲਾਕੀਆਂ ਕਰਦੀ ਮੈਂ?
ਮੈਂ ਤਾਂ ਤੜਕੇ ਨੂੰ ਦੇਖ ਲਈ ਸੀ 5 ਵਜੇ, ਤੂੰ ਨਹਾਉਂਦੀ ਫਿਰਦੀ ਸੀ।
ਰਿਸ਼ਤੇਦਾਰੀ ਵਿੱਚ ਤੂੰ ਵਿਗਾੜ ਪਾਇਆ ਹੋਇਆ, ਰਿਸ਼ਤੇਦਾਰੀ 'ਚ ਮੈਂ ਨਹੀਂ ਜਾ ਸਕਦੀ, ਗਲੀ ਗੁਆਂਢ ਮੈਂ ਨਹੀਂ ਜਾ ਸਕਦੀ, ਤੇਰੇ ਕਰਕੇ ਤੀਵੀਆਂ ਤਕਾਉਣਾ ਲੋਕਾਂ ਦੀਆਂ। ਨਰਾਲੇ ਬਾਬੇ ਦੇ ਜਾਨੀ ਆ, ਉੱਥੇ ਤੇਰਾ ਬਹਿ ਜਾਵੇ ਬੇੜਾ, ਤੇਰਾ ਬੇੜਾ ਬਹਿ ਗਿਆ।
ਮੈਂ ਕਹਿੰਦਾ ਤੂੰ ਗੁਰੂ ਘਰ ਜਾ, ਤੈਨੂੰ ਜਮਾ ਨਹੀਂ ਰੋਕਦਾ। ਜਿੱਥੇ ਜਾਣਾ ਉੱਥੇ ਜਾਂਦੀ ਨਹੀਂ।
ਜਿੱਥੇ ਮੇਰਾ ਦਿਲ ਕਰੂ ਮੈਂ ਤਾਂ ਉੱਥੇ ਜਾਊਂ। ਕੁੱਟ ਲੈ, ਮਾਰ ਲੈ।
ਤੂੰ ਐ ਕਰੀਂ ਫਿਰ ਜਾ ਕੇ ਦਿਖਾ।
ਮਾਰ ਦੇ, ਮਾਰ ਦੇ।
ਜਾਈਂ ਤੂੰ ਫਿਰ, ਇੱਥੇ ਹੀ ਬੈਠਾ ਮੈਂ ਕਿਹੜਾ ਕੰਮ ਕਰਨਾ ਹੈ?
ਮੈਂ ਤਾਂ ਕਹਿੰਦੀ ਨਿਕਲ ਜਵੇ ਮੇਰੀ ਰੂਹ, ਲੈ ਜਵੇ ਮੈਨੂੰ ਨਰਾਲਾ ਬਾਬਾ, ਰੱਖ ਲਵੇ ਸਦਾ ਵਾਸਤੇ ਆਪਣੇ ਕੋਲ।
ਤੇਰੀ ਨਰਾਲੇ ਬਾਬੇ ਦੀ ਤੇਰੀ ਘਰੇ ਦਾ ਵੜ ਕੇ ਦੇਖੋ।
ਹਾਂ, ਮਾਰ ਦੇ, ਲਾ ਦੇ ਗਾਟਾ। ਲੈ, ਉੱਥੇ ਤਾਂ ਰੋਕਦੀ ਸੀ।
ਦੇਖ ਕਿਵੇਂ ਹੰਕਾਰੀ ਐ, ਦੇਖ ਕਿਵੇਂ ਹੰਕਾਰੀ ਐ।
ਲੈ, ਲਾ ਦੇ ਗਾਟਾ, ਲਾ ਗਾਟਾ, ਮਾਰ ਮੇਰੇ। ਆਹ ਕਰਦਾ ਸੀ ਤਿੱਖਾ ਮੇਰੇ ਵਾਸਤੇ। ਸ਼ਰਮ ਕਰ ਲੈ ਚੌਰਿਆ, ਡੁੱਬ ਕੇ ਮਰ ਜਾ ਲੰਗੜਿਆ।
ਮੈਨੂੰ ਭੈਣਾ ਕਹਿੰਦੀ ਪੰਜੀਰੀ ਆਪਦੇ ਵਾਸਤੇ ਲਾਉਂਦੀ ਸੀ।
ਓਏ ਮੈਂ ਆਪਣੇ ਵਾਸਤੇ ਨਹੀਂ ਕਿਹਾ, ਨਰਾਲੇ ਬਾਬੇ ਵਾਸਤੇ ਪੰਜੀਰੀ ਸੀ। ਉਹਨਾਂ ਨੇ ਤਾਂ ਸਮਾਨ ਲਿਆ ਕੇ ਦਿੱਤਾ ਸੀ। ਜੇ ਮੈਂ ਪੰਜੀਰੀ ਬਣਾਉਣ ਅਗਲਿਆਂ ਦੇ ਘਰ ਜਾਂਦੀ, ਉੱਥੇ ਤੂੰ ਹਾਲ ਹਾਲ ਕਰਦਾ ਮਗਰ ਜਾਂਦਾ ਮੇਰੇ, ਉੱਥੇ ਜਲੂਸ ਕੱਢਦਾ ਪਿੰਡ 'ਚ। ਜਿੱਦਾਂ ਅੱਗੇ ਕੱਟਾ ਵੇਚ ਕੇ ਜਦੋਂ ਮੈਂ ਫੇਸ਼ੀਅਲ ਕਰਾਉਣ ਗਈ ਸੀ।
ਮੈਨੂੰ ਨਹੀਂ ਪਤਾ, ਘਰੋਂ ਘਰੋਂ ਪੈਰ ਨਾ ਧਰੀ ਬਸ।
ਉਹ ਕੀ ਹੋ ਗਿਆ ਤੁਹਾਡੀ?
ਤੂੰ ਖੜ ਜਾ।
ਕਿਉਂ ਨਹੀਂ ਚੁੱਪਾ ਚੁੱਕੀ ਨਿਬੜਦੀ?
ਤੂੰ ਜਦੋਂ ਮੈਂ ਕੱਟਾ ਵੇਚ ਕੇ ਉਦੋਂ ਕੰਪੀਟੀਸ਼ਨ ਵਿੱਚ ਹਿੱਸਾ ਲੈਣਾ ਸੀ ਨਾ, ਤੂੰ ਉਦੋਂ ਨਾ ਮੈਨੂੰ ਲੈਣ ਦਿੱਤਾ। ਉਦੋਂ ਤੂੰ ਮੈਨੂੰ ਮੰਡੀ ਦੇ ਵਿੱਚ ਕੁੱਟਿਆ ਜੁੱਤੀਆਂ ਨਾਲ। ਹੁਣ ਕੁੱਟ, ਹੁਣ ਤੂੰ ਉਹੀ ਕੰਮ ਕਰਦਾ ਸੀ, ਹੁਣ ਕੁੱਟ ਲੈ, ਲਾ ਦੇ ਗਾਟਾ।
ਹੁਣ ਕਿਹੜੀ ਗੱਲੋਂ ਲੜ ਪਏ? ਕੀ ਹੋ ਗਿਆ? ਗੱਲ ਕੀ ਹੋ ਗਈ ਫੁੱਫੜਾ?
ਪੁੱਛ ਲੈ ਕੰਜਰ ਨੂੰ।
ਫੁੱਦੂ ਬਣਾਉਂਦੇ ਆ ਤੜਕੇ ਦੀ ਯਾਰ, 5 ਵਜੇ ਤਿਆਰ ਹੋਈ ਫਿਰਦੀ ਆ, ਕਹਿੰਦੀ ਮੈਂ ਤਾਂ ਕਿਤੇ ਜਾਣਾ ਨਹੀਂ। ਮੈਨੂੰ ਤੜਕੇ ਹੀ ਭਿਣਕ ਪੈ ਗਈ ਸੀ, ਮੈਂ ਕਿਹਾ ਇਹ ਜਾਊ ਡੇਰੇ ਤੇ ਅੱਜ ਹੈ।
ਫੁੱਫੜਾ, ਸਾਰਾ ਦਿਨ ਲੜਦੇ ਰਹਿੰਦੇ ਹੋ, ਕੀ ਫਾਇਦਾ ਇਹਨਾਂ ਗੱਲਾਂ ਦਾ ਯਾਰ? ਭੂਆ, ਤੂੰ ਵੀ ਨਹੀਂ ਟੇਕਦੀ, ਮੰਨ ਲਿਆ ਕਰ। ਜਦੋਂ ਇਹ ਕਹਿੰਦਾ ਵੀ ਨਾ ਜਾ, ਫਿਰ ਕਿਉਂ ਜਾਨੀ ਹੈਗੀ?
ਕਿਹਨੂੰ ਕਹਿੰਨੀ ਆ ਮੈਂ? ਮੈਂ ਤਾਂ ਕਿਸੇ ਨੂੰ ਬਾਤ ਘੱਟ ਕਹਿੰਦੀ ਨਹੀਂ। ਆ ਚੌਰਾ ਨਹੀਂ ਹਟਦਾ, ਮੈਂ ਕਹਿੰਦੀ ਤੇਰਾ ਬਾਹਰ ਬੇੜਾ।
ਤੇਰੀ ਭੈਣ ਦੀ ਤੇਰੀ ਦੀ
ਤੂੰ ਚੱਪਲ ਨਾ ਮਾਰ ਭੂਰਿਆ, ਚੌਰਿਆ, ਤੂੰ ਚੱਪਲ ਨਾ ਮਾਰ, ਤੂੰ ਗੰਡਾਸੀ ਮਾਰ।
ਫੁੱਫੜਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗੱਲ ਸੁਣ, ਗੱਲ ਮੇਰੀ ਗੱਲ ਸੁਣ, ਗੱਲ ਸੁਣ, ਗੱਲ ਸੁਣ। ਉਹ ਖੜ ਜਾ ਭੂਆ, ਗੱਲ ਤਾਂ ਕਰ ਲੈਣ ਦੇ।
ਜੇ ਤੂੰ ਨਾ ਮਾਰੀ ਨਾ, ਮੈਂ ਆਪਣੇ ਆਪ ਤੇ ਗਾਮ ਮਾਰ ਲਊ, ਮਾਰੂ ਆਪ।
ਉਹ ਗੱਲ ਕਰ ਲੈ। ਓਹ ਖੜ ਜਾ, ਗੱਲ ਤਾਂ ਕਰ ਲੈਣ ਦੇ।
ਜਲੂਸ ਕੱਢਿਆ ਨੇ ਮੇਰਾ।
ਭੂਆ, ਖੜ ਜਾ ਹੁਣ ਇੱਕ ਮਿੰਟ ਭੂਆ। ਫੁੱਫੜਾ, ਖੇਤ ਨਹੀਂ ਗਿਆ ਜੱਗੇ ਕਹਿੰਦੇ ਤਾਂ ਲਾਈਟ ਵੀ ਛੱਡ ਰੱਖਿਆ ਯਾਰ, ਇੱਥੇ ਲੜੀ ਜਾਨਾ, ਜੀਰੀ ਸੁੱਕ ਜੂਗੀ।
ਭੈਣ ਦੀ ਮੈਂ ਉਹ ਲਾਈਟ ਕਿਣੀ ਦੇਖਿਆ ਕਿ ਉਹ ਬਿਜਲੀ ਕਿਣੀ ਦੇਖਾਂ? ਤੇਰੀ ਭੂਆ ਤਾਂ ਬਿਜਲੀ ਦੀ ਤਾਰ ਬਣ ਕੇ ਬੱਦਲਾਂ 'ਚ ਵੜਨ ਨੂੰ ਫਿਰਦੀ ਐ। ਹੈ
ਉਹ ਇਹ ਤਾਂ ਗ੍ਰੈਡ ਹੈ ਯਾਰ, ਤੂੰ ਇਹਦੇ ਨਾਲ ਨਾ ਮੱਥਾ ਲਾਇਆ ਕਰ। ਤੂੰ ਐਂ ਦੱਸ ਵੀ ਚੱਲੇਗਾ ਮੇਰੇ ਨਾਲ ਖੇਤ ਹੁਣ?
ਮੈਂ ਨਹੀਂ ਜਾਂਦਾ। ਇਹ ਕਰ ਜਾ ਭੱਜ ਗੁਲਾਬ ਤੇਰੇ ਚਾਚਾ ਗੁਲਾਬ ਕੇ ਵਗ ਜਾ ਸੀ ਫੁੱਫੜ ਦੇ ਚਾਚਾ।
ਹਾਂ।
ਉਹਨੇ ਚਾਬੀ ਲੈ ਕੇ ਉਹਨਾਂ ਦੀ ਮੋਟਰ ਦੀ ਸੁੱਚ ਲਾਇਆ ਲਾਇਆ
ਹਾਂ, ਨੱਕਾ ਨੁੱਕਾ ਲਾਇਆ ਪਿਆ,
ਨਿੱਕਾ ਲਾਇਆ, ਸੁੱਚ ਲਾਇਆ।
ਸੁੱਚ ਲਾਇਆ ਨਾ। ਪਾਣੀ ਪੀ ਲਾ ਦੋ ਘੁੱਟ, ਮੈਂ ਖੜਦਾ ਮੜਾ
ਗੁਲਾਬ ਦਾ ਘਰ ਜਾਣਦੇ?
ਕਰ। ਉਹ ਜਿਹੜਾ
ਅੱਡੇ ਕੋਲੋਂ ਪੁੱਛ ਲਈ ਆਪਣੇ ਆ ਜਿਹੜਾ ਤੂਤ ਵਾਲਾ ਅੱਡਾ ਹੈ, ਤੂਤ ਵਾਲੇ ਅੱਡੇ ਤੋਂ ਉੱਥੇ ਘਰ ਪੁੱਛ ਲਈ, ਚੌਥਾ ਪੰਜਵਾਂ ਘਰ ਹੈ।
ਹਾਂ, ਚੰਗਾ, ਮੈਂ ਮਾੜਾ ਪਾਣੀ ਪੀ ਕੇ ਜਾਨਾ।
ਜਾਈ ਖੇਤ, ਮੈਂ ਵੀ ਨਹੀਂ ਜਾਂਦਾ, ਮੈਂ ਵੀ ਅੱਜ ਰਾਖੀ ਆ ਤੇਰੀ ਇੱਥੇ।
ਕਰ ਲੈ ਰਾਖੀ, ਮੇਰੀ ਰੂਹ ਦੀ ਰਾਖੀ ਤਾਂ ਨਹੀਂ ਕਰ ਸਕਦਾ। ਰੂਹ ਤਾਂ ਨਰਾਲੇ ਬਾਬੇ ਦੇ ਕੋਲ ਪਹੁੰਚੀ ਪਈ ਆ।
ਉਹਨੂੰ ਲਾਫੜਾ ਮੂੰਹ ਤੇ।
ਹਾਂ, ਰੂਹ ਤਾਂ ਪਹੁੰਚ ਗਈ, ਉਹ ਬੁੱਤ ਬੈਠਾ, ਬੁੱਤ ਦੀ ਕਰ ਲੈ ਰਾਖੀ ਭੂਰਿਆ, ਕਰ ਲੈ ਰਾਖੀ ਭੂਰਿਆ ਬੁੱਤ ਦੀ।
ਆ ਜਾ, ਗੇਟ 'ਤੇ ਹੀ ਬੈਠਾ। ਜਾਏ ਕਰ ਓਏ, ਲਾ ਕੇ ਸੁੱਚ ਆ ਭੱਜ ਕੇ, ਮੈਂ ਨਹੀਂ ਆਉਂਦਾ ਖੇਤ ਅੱਜ।
ਪਾਣੀ ਪੂਣੀ ਪੀ ਲੈ ਭੂਆ, ਕਿਉਂ ਇੱਥੇ ਰੋਈ ਜੇ ਜਾਂਦੀ ਆਉਣਾ ਐਵੇਂ? ਕੀ ਫਾਇਦਾ ਇਹਨਾਂ ਗੱਲਾਂ ਦਾ? ਪਹਿਲਾਂ ਸੋਚ ਲਿਆ ਕਰ ਵੀ ਜਾਣਾ ਕਿ ਨਹੀਂ ਜਾਣਾ। ਕਿਹਦਾ? ਹਾਂ, ਗੇਟ ਲਾਲ ਜੇ ਗੇਟ ਕਿਹਾ ਸੀ। ਹਾਂ, ਕਿਹਦਾ ਹੈਗਾ? ਮੈਨੂੰ ਲੱਗਦਾ ਆਹੀ ਹੈ ਯਾਰ। ਹੈਲੋ, ਹਾਂ ਪਈ ਹੈਗੀ, ਭੇਜਦਾ ਮੈਂ ਭੇਜਦਾ, ਹੋਲਡ ਹੀ ਰੱਖੇ। ਗੁਲਾਬ, ਓ ਗੁਲਾਬ, ਸੌਰੀ ਜੀ।
ਕੌਣ ਤੁਸੀਂ?
ਮੈਂ ਭੂਰੇ ਕੇ ਆਇਆ ਹੋਇਆ ਜੀ।
ਇੱਥੇ ਕੀ ਕਰਨ ਆਏ ਹੋ?
ਚਾਬੀ ਲੈਣ ਆਇਆ ਸੀ ਜੀ ਖੇਤ ਵਾਲੇ ਕੋਠੇ ਦੀ।
ਮੈਨੂੰ ਨਹੀਂ ਚਾਬੀ ਬਾਰੇ ਪਤਾ ਹੈਗਾ, ਡੈਡੀ ਵੀ ਬਾਜ਼ਾਰ ਗਏ ਹੋਏ ਹੈਗੇ, ਉਹਨਾਂ ਨੂੰ ਹੀ ਪਤਾ ਹੁੰਦਾ।
ਦੇਖ ਲਓ ਪਈ ਹੋਈ ਇੱਥੇ ਕਿਤੇ ਅੰਦਰ।
ਮੈਂ ਇੱਕ ਵਾਰ ਦੇਖਿਆ ਨਹੀਂ ਆਂਗੀ।
ਹਾਂ।
ਤੁਸੀਂ ਇੱਥੇ ਹੀ ਖੜੋ। ਆ ਲਓ।
ਮੈਨੂੰ ਲੱਗਦਾ ਗਲਤ ਚਾਬੀ ਹੈ ਜੀ ਇਹ।
ਕੋਈ ਨਹੀਂ, ਮੈਂ ਦੂਜੀ ਚਾਬੀ ਲੈ ਆਉਣੀ ਆ।
ਹਾਂ।
ਦੇਖੋ, ਆਹੀ ਹੈ ਬਸ ਚਾਬੀ, ਤੁਸੀਂ ਇਹਨਾਂ ਚੋਂ ਹੀ ਵਾਰੀ ਵਾਰੀ ਲਾ ਕੇ ਦੇਖ ਲਿਓ।
ਹਾਂਜੀ, ਕੋਈ ਗੱਲ ਨਹੀਂ।
ਹੁਣ ਕੀ ਹੋ ਗਿਆ?
ਜੇ ਆਹ ਚਾਬੀ ਨਾ ਲੱਗੀ ਜੀ?
ਐਂ ਕਰੋ ਫਿਰ, ਆ ਚਾਬੀ ਵੀ ਫੜੋ, ਸਾਰੀਆਂ ਹੀ ਵਾਰੀ ਵਾਰੀ ਲਾ ਕੇ ਦੇਖ ਲਿਓ।
ਜੇ ਫਿਰ ਵੀ ਨਾ ਖੁੱਲਿਆ?
ਫਿਰ ਜਿੰਦਾ ਹੀ ਤੋੜ ਦਿਓ।
ਗੁਲਾਬ, ਗੁਲਾਬ ਜੀ।
ਹਾਂਜੀ।
ਪਾਣੀ ਮਿਲ ਜੂਗਾ ਜੀ?
ਲਿਆ ਦਿੰਨੀ ਆ। ਕਿੱਧਰ ਦੇਖੀ ਆ ਨਾ? ਪਾਣੀ ਤਾਂ ਸੀ।
ਮੈਂ ਕਹਿੰਦਾ ਸੀ ਘਰ ਬਹੁਤ ਸੋਹਣਾ ਪਾਇਆ ਜੀ, ਮਿਸਤਰੀ ਨੇ ਪਾਏ?
ਹੋਰ ਹਲਵਾਈ ਬਣਾਉਂਦੇ ਆ?
ਪਾਣੀ।
ਪੀ ਲਿਆ ਪਾਣੀ?
ਹਾਂਜੀ। ਗੇਟ ਬੰਦ ਕਰ ਲਿਓ ਜੀ।
ਕੋਈ ਨਹੀਂ, ਲਾ ਲੂੰਗੀ ਗੇਟ। ਸ਼ਦਾਈ।